ਲੋਕ ਸਭਾ ਚੋਣਾਂ ਦੇ ਵਿੱਚ ਕਿਸਾਨਾਂ ਦਾ ਕੀ ਅਸਤਿਤਵ ਹੈਗਾ, ਇਹਦਾ ਖਾਸ ਪ੍ਰਮਾਣ ਉਸ ਵੇਲੇ ਨਜ਼ਰ ਆਉਂਦਾ ਜਦੋਂ ਬੀਜੇਪੀ ਲੀਡਰਾਂ ਦੇ ਪੈਰ ਕਿਸਾਨ ਨਹੀਂ ਲੱਗਣ ਦੇ ਰਹੇ। ਪੰਜਾਬ ਦੇ ਅੰਦਰ ਬੀਜੇਪੀ ਲੀਡਰ ਹਰ ਕੋਸ਼ਿਸ਼ ਕਰ ਰਹੇ ਨੇ, ਹਰ ਤਰੀਕਾ ਅਖਤਿਆਰ ਕਰ ਰਹੇ ਨੇ ਕਿ ਜਿਹਦੇ ਨਾਲ ਲੋਕਾਂ ਦੇ ਵਿੱਚ ਜਾਇਆ ਜਾ ਸਕੇ। ਉਮੀਦਵਾਰ ਹਰ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਦਾ ਦਿਹਾਤ ਖੇਤਰ ਕਵਰ ਕੀਤਾ ਜਾਵੇ, ਨਹੀਂ ਤਾਂ ਫਿਰ ਪੰਜਾਬ ਦੇ ਅੰਦਰ ਪੈਰ ਪਸਾਰਨੇ ਔਖੇ ਹੋ ਜਾਣਗੇ। ਪਰ ਦੂਜੇ ਪਾਸੇ ਕਿਸਾਨ ਇਹਨਾਂ ਬੀਜੇਪੀ ਲੀਡਰਾਂ ਨੂੰ ਪੈਰ ਟਿਕਾਉਣਾ ਤਾਂ ਦੂਰ, ਇਹਨਾਂ ਨੂੰ ਪੈਰ ਲਾਉਣ ਵੀ ਨਹੀਂ ਦੇ ਰਹੇ। ਔਰ ਸਾਫ਼ ਇਹਦਾ ਨਤੀਜਾ ਲੰਘੇ ਕੱਲ੍ਹ ਵੀ ਵੇਖਣ ਨੂੰ ਮਿਲਿਆ, ਜਦੋਂ ਹੰਸਰਾਜ ਹੰਸ ਜਿਹੜੇ ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦਾ ਘੇਰਾ ਪੈ ਜਾਂਦਾ, ਦੁਬਾਰਾ ਉਹਨਾਂ ਦਾ ਘਿਰਾਅ ਹੋ ਜਾਂਦਾ। ਕਿਸਾਨ ਸਿੱਧੇ ਸਾਹਮਣੇ ਆ ਕੇ ਹੰਸਰਾਜ ਹੰਸ ਦੇ ਨਾਲ ਖਹਿ ਪੈਂਦੇ ਨੇ। ਕਿਸਾਨ ਸਿੱਧੇ ਸਵਾਲ ਪੁੱਛਦੇ ਨੇ ਔਰ ਸਵਾਲਾਂ ਦੇ ਜਵਾਬ ਜਦੋਂ ਨਹੀਂ ਦੇ ਪਾਉਂਦੇ ਹੰਸਰਾਜ ਹੰਸ ਤਾਂ ਭਾਵੁਕ ਹੋ ਜਾਂਦੇ ਨੇ। ਕਿਸਾਨਾਂ ਦਾ ਵਿਰੋਧ ਦੇਖ ਕੇ ਹੰਸਰਾਜ ਹੰਸ ਭਾਵੁਕ ਹੋ ਜਾਂਦੇ ਨੇ। ਇਹ ਦੱਸ ਦਈਏ ਕਿ ਉਹੀ ਹੰਸਰਾਜ ਹੰਸ ਨੇ ਜਿਹੜੇ ਜਲੰਧਰ ਆ ਕੇ ਦਾਅਵਾ ਕਰਦੇ ਸੀ ਕਿ ਕਿਸਾਨ ਤਾਂ ਉਹਨਾਂ ਦਾ ਸਮਰਥਨ ਕਰਦੇ ਨੇ, ਕਿਸਾਨ ਤਾਂ ਉਹਨਾਂ ਦੇ ਹੱਕ 'ਚ ਖੜ੍ਹੇ ਨੇ, ਕਿਸਾਨ ਤਾਂ ਸਾਡੇ ਭਰਾ ਨੇ ਔਰ ਕਿਸਾਨ ਸਾਡੇ ਨਾਲ ਨੇ, ਬੀਜੇਪੀ ਦੇ ਨਾਲ ਨੇ। ਪਰ ਉਹੀ ਕਿਸਾਨ ਹੁਣ ਉਹਨਾਂ ਨੂੰ ਭਾਜੜਾਂ ਪਾ ਰਹੇ ਨੇ, ਉਹੀ ਕਿਸਾਨ ਉਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ, ਉਹੀ ਕਿਸਾਨ ਉਹਨਾਂ ਦੇ ਇਸ ਤਰ੍ਹਾਂ ਮਗਰ ਪੈ ਗਏ ਕਿ ਹੁਣ ਹੰਸਰਾਜ ਹੰਸ ਭਾਵੁਕ ਹੋ ਗਏ। ਔਰ ਭਾਵੁਕ ਹੋਣ ਤੋਂ ਬਾਅਦ ਹੰਸਰਾਜ ਹੰਸ ਦਾ ਬਿਆਨ ਸਾਹਮਣੇ ਆਇਆ। ਕੀ ਕੁਝ ਬੋਲੇ ਨੇ ਹੰਸਰਾਜ ਹੰਸ, ਆਓ ਸੁਣਦੇ ਹਾਂ।
ਜੇ ਦੇਖੋ, ਮੈਂ ਤਾਂ ਉਹਨਾਂ ਤੇ ਵਿਸ਼ਵਾਸ ਕਰਕੇ ਚੱਲ ਜਾਂਦਾ ਜਿੱਥੇ ਬੁਲਾਉਂਦੇ ਆ। ਮੈਂ ਇਹ ਵੀ ਕਿਹਾ ਸੀ ਬਿਨਾਂ ਗਨਮੈਨਾਂ ਤੋਂ ਵੀ ਆ ਜਾਂਦਾ, ਪੰਜ ਕੁ ਬੰਦੇ ਤੁਸੀਂ ਆ ਜਾਓ, ਗਨਮੈਨ ਨਹੀਂ ਹੋਣਗੇ ਮੇਰੇ ਨਾਲ, ਇਹ ਕਿਹਾ ਸੀ ਮੈਂ। ਉਹ ਹੁਣ ਉਹ ਵੀ ਤਾਂ ਮੇਰੇ ਤੇ ਯਕੀਨ ਕਰਨ, ਜਦ ਮੇਰੇ ਕੋਲ ਕੋਈ ਪਾਵਰ ਹੀ ਨਹੀਂ ਹੈ। ਪਹਿਲੀ ਵਾਰੀ ਐਮਪੀ ਦਿੱਲੀਓਂ ਬਣਿਆ ਸੀ, ਪੰਜਾਬ ਤੋਂ ਇੱਕ ਵਾਰੀ ਯਕੀਨ ਕਿਸੇ ਨਾ ਕਿਸੇ ਲੈਵਲ ਤੇ ਯਕੀਨ ਕਰਨਾ ਚਾਹੀਦਾ। ਉਦੋਂ ਮੇਰੇ ਪੱਲੇ ਕੱਖ ਨਹੀਂ ਸੀਗਾ, ਨਾ ਮੈਨੂੰ ਪਤਾ ਸੀ, ਨਵਾਂ ਨਵਾਂ ਐਮਪੀ ਬਣਿਆ ਜਦੋਂ ਪਹਿਲਾ ਅੰਦੋਲਨ ਹੋਇਆ। ਹੁਣ ਮੈਂ ਗੱਲ ਨੂੰ ਸਮਝ ਗਿਆ। ਇੱਕ ਵਾਰੀ ਮੇਰੇ ਤੇ ਯਕੀਨ ਕਰਕੇ ਮੈਨੂੰ ਆਸ਼ੀਰਵਾਦ ਦੇਣ, ਤੇ ਜੇ ਫੇਰ ਮੈਂ ਕੰਮ ਨਾ ਕਰਾਂ, ਫੇਰ ਮੈਂ ਗੁਨਾਹਗਾਰ ਵੀ ਹਾਂ, ਸਜ਼ਾ ਦਾ ਹੱਕਦਾਰ ਹਾਂ। ਜਦ ਮੇਰੀ ਪਰਫਾਰਮੈਂਸ ਹੀ ਨਹੀਂ ਦੇਖੀ ਤਾਂ ਫਿਰ ਉਸ ਤੋਂ ਪਹਿਲਾਂ ਹੀ ਕਹੀ ਜਾਓ ਖਰੇ ਇਹਨੇ ਕਰਨਾ ਕਿ ਨਹੀਂ ਕਰਨਾ, ਖਰੇ ਇਹਨੇ ਕਰਨਾ।
ਲਾਸਟ ਗੱਲ, ਕਿਤੇ ਯੁਵਰਾਜ ਹੋਰੀ ਜਾਂ ਫੈਮਿਲੀ ਵੀ ਕਹਿੰਦੀ ਆ ਕਿ ਔਖੀ ਕੰਸਟੀਟਿਊਂਸੀ ਹੈ, ਸਿੱਧਾ ਜਾ ਕੇ ਵਿੱਚ ਵੜ ਜਾਂਦੇ ਹੋ ਕਿਸਾਨਾਂ ਦੇ ਜਾਂ ਕੁਛ।
ਉਹ ਬੱਚੇ ਮੇਰੇ ਬਹੁਤ ਘਬਰਾ ਜਾਂਦੇ, ਮੇਰੇ ਦੋਸਤ ਵੀ, ਵੈਲ ਵਿਸ਼ਰ ਵੀ, ਮੇਰੇ ਨਾਲ ਦੇ ਵੀ, ਲੇਕਿਨ ਮੈਨੂੰ ਕਦੀ ਵੀ ਖੌਫ ਨਹੀਂ ਲੱਗਾ। ਉਹਦੇ ਕਬਜ਼ਾ ਕੁਦਰਤ 'ਚ ਜਾਨ ਆ, ਬੰਦੇ ਤੇ ਮਰੋੜ ਲੱਗ ਕੇ ਵੀ ਮਰ ਜਾਂਦੇ ਯਾਰ, ਐਡੀ ਕਿਹੜੀ ਗੱਲ ਆ। ਮੇਰੇ ਭਰਾ ਆ, ਉਹ ਤਾਂ ਮੈਨੂੰ ਪਲਕਾਂ ਵਿਛਾ ਦੇਣਗੇ ਜਦੋਂ ਗੁੱਸਾ ਉਤਰ ਗਿਆ। ਉਹ ਤਾਂ ਮੈਨੂੰ ਫਿਰ ਗਨਮੈਨਾਂ ਦੀ ਵੀ ਨਹੀਂ ਲੋੜ ਪੈਣੀ। ਆ ਜਿਹੜੀਆਂ ਡਾਂਗਾਂ ਫੜੀਆਂ ਨਾ, ਉਹਨਾਂ ਨੇ ਕਹਿਣਾ ਸਾਡੇ ਕੋਲ ਬਥੇਰੀਆਂ ਡਾਂਗਾਂ, ਹੁਣ ਤੂੰ ਗਨਮੈਨ ਨਾ ਰੱਖਿਆ ਕਰ, ਅਸੀਂ ਤੇਰੇ ਨਾਲ ਜਾਂਦੇ। ਮੈਨੂੰ ਪਤਾ ਨਾ, ਯਕੀਨ ਹੈ। ਕਿਸੇ ਨੇ ਕਿਹਾ ਸੀ ਕਿ ਸਰਕਾਰ ਜਿਹਨੂੰ ਮੈਂ ਬਹੁਤ ਪਿਆਰ ਕਰਦਾ, ਉਹ ਕਿਉਂ ਨਹੀਂ ਮੈਨੂੰ ਪਿਆਰ ਕਰਦਾ, ਉਹ ਪਿਆਰ ਨਹੀਂ ਕਰ ਰਿਹਾ। ਮੈਂ ਬਹੁਤ, ਉਹ ਕਹਿੰਦੇ ਮਿਕਦਾਰ ਵਧਾ ਦਿਓ, ਹੋਰ ਪਿਆਰ ਦੀ ਕੁਆਂਟੀਟੀ ਵਧਾ ਦਿਓ, ਆਖਿਰ ਉਹ ਪਿਆਰ ਕਰਨਗੇ। ਠੀਕ ਹੈ, ਮੈਂ ਗਿਵ ਅਪ ਨਹੀਂ ਕਰਦਾ। ਮੈਂ ਕਹਿੰਦਾ ਨਹੀਂ, ਮੈਂ ਪੱਥਰ ਤੋਂ ਮੋਮ ਬਣਾਉਣਾ ਹੀ ਬਣਾਉਣਾ। ਜੇ ਉਹਨਾਂ ਨੂੰ ਗੁੱਸਾ ਹੈ ਤਾਂ ਉਹਦੇ ਪਿੱਛੇ ਕੋਈ ਰੀਜ਼ਨ ਤਾਂ ਹੈ, ਦਲੀਲ ਤਾਂ ਹੈ।
Subscribe to One India channel and never miss an update.